ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਡੈਡੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਦੇਹ ਅਰੋਗਤਾ ਬਖਸ਼ੇ, ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਹਾਂ ਜੀ ਹਾਂ।
ਕੱਲ ਜਾਣ ਲੱਗੇ ਸੀ ਵਾਪਸ ਅਸੀਂ ਘਰ ਨੂੰ ਸ਼ਾਮ ਨੂੰ, ਤੇ ਡੈਡੀ ਨੂੰ ਬੁਖਾਰ ਫੇਰ ਚੜ੍ਹ ਗਿਆ ਜੀ।
ਉਹ
ਜੇ ਬੁਖਾਰ ਚੜ੍ਹਿਆ ਤਾਂ ਡਾਕਟਰ ਨਾਲ ਗੱਲਬਾਤ ਜੀ ਕਰੀ, ਡਾਕਟਰ ਨੇ ਕੁਛ ਟੈਸਟ ਲਿਖਤੇ। ਉਹਦੇ ਬਾਅਦ ਜੀ ਆਹ ਇਨਕਮ ਟੈਕਸ ਵਾਲਿਆਂ ਦਾ ਲੈਟਰ ਆ ਗਿਆ ਜੀ।
ਹਾਂ,
ਇਹਦੇ ਚੋਂ ਇਨਕਮ ਤਾਂ ਸਾਨੂੰ ਕੋਈ ਹੋਣੀ ਨਹੀਂ, ਇਹਦੇ 'ਚ ਟੈਕਸ ਹੀ ਟੈਕਸ ਉਤਰਨਾ ਸਾਡਾ।
ਉਹ ਪਾਉਣੇ ਪੈਣੇ ਆ। ਟੈਕਸ ਟੈਕਸ
ਆਹ ਰਿਪੋਰਟਾਂ ਆ ਗਈਆਂ ਜੀ ਡੈਡੀ ਦੀਆਂ ਬਲੱਡ ਦੀਆਂ, ਵਿੱਚ
ਤੇ ਦੂਈਆਂ ਕੱਲ੍ਹ ਨੂੰ ਮਿਲਣਗੀਆਂ।
ਯੂਰਨ ਵਾਲੀਆਂ ਤਾਂ ਤਿੰਨ ਦਿਨ ਅਟਕੇ ਮਿਲਣੀ, ਅੱਜ ਗਿਆ ਉਹ ਤਾਂ।
ਹਾਂ।
ਇਹਦੇ ਵਿੱਚ ਡੈਡੀ ਤੇਰਾ ਕੋਈ ਵੀ ਸਹੀ ਨਹੀਂ ਹੈਗਾ ਕੁਛ ਵੀ।
ਹਾਂ। ਹਾਂ। ਅੱਛਾ। ਹਾਂ।
ਹੀਮੋਗਲੋਬਿਨ ਸੱਤ ਪੁਆਇੰਟ ਨੌ ਆ, ਪਹਿਲਾਂ ਜਿੱਦਣ ਦਾ ਆਪਰੇਸ਼ਨ ਕਰਵਾਇਆ ਤਾ ਉੱਦਣ ਨੌ ਤਾ।
ਲੈ, ਹਾਂ। ਹਾਂ।
ਹੈਂ, ਇਹ ਪੂਰਾ ਸਮਝ ਲਓ ਵੀ ਇੱਕ ਅੱਠ ਦੋ ਪੁਆਇੰਟ ਘੱਟ ਗਏ ਤੇਰੀ ਦੋ ਡਿਗਰੀ, ਇਹ ਵੀ ਗਲਤ ਆ।
ਖੂਨ।
ਹਾਂ, ਤੇਰੇ ਜਿਹੜੇ ਸੈੱਲ ਆ ਉਹ ਬੱਤੀ ਹਜ਼ਾਰ ਪਰੇ ਫਿਰਦੇ ਆ, ਉਹ ਵੀ ਘਟੇ ਹੋਏ ਆ।
ਹਾਂ। ਉਹ ਕਿੰਨੇ ਚਾਹੀਦੇ ਆ?
ਹਾਂ, ਉਹ ਡੇਢ ਲੱਖ ਦੇ ਲਗਭਗ।
ਬੱਲਾ ਬੱਲਾ।
ਪਤਾ ਨਹੀਂ ਤੂੰ ਕਿਆ ਖਾਈ ਜਾਂਦਾ, ਕੋਈ ਤਾਕਤ ਵਾਲੀ ਚੀਜ਼ ਖਾਂਦਾ ਵੀ ਹੈ ਘਰ ਤੂੰ ਯਾਰ?
ਇਹ ਤਾਕਤ ਵਾਲੀ ਕਿਹੜੀ?
ਤਾਕਤ ਵਾਲੀ ਚੀਜ਼ ਕੋਈ ਖਾਂਦਾ ਘਰ, ਫਰੂਟ ਫਰਾਟ, ਕੋਈ ਪਪੀਤਾ, ਕੋਈ ਹੋਰ, ਕਿ ਬਸ ਠੰਡੇ ਹੀ ਪੀ ਜਾਂਦਾ ਬਸ?
ਬਸ ਬਸ ਅੱਗੇ ਲਿਆਉਂਦੀ ਦੀ, ਅੱਗੇ ਤਾਂ ਲਿਆਉਂਦੀ ਫਰੂਟ ਜੇ, ਹੁਣ ਜੇ ਲਿਆ ਵੀ ਜਾਂਦੀ ਆ ਤਾਂ
ਬਸ ਉਹ ਠੰਡੇ ਨਹੀਂ ਤੇਰਾ ਕੰਮ ਚੱਕ। ਹੈਂ, ਯੂਰਿਕ ਐਸਿਡ ਊਸਡ ਸਭ ਕੁਛ ਵਧਿਆ ਪਿਆ ਲਾ।
ਅੰਦਰ ਹੀ ਖਾ ਜਾਂਦੀ ਆ।
ਬਲੱਡ ਯੂਰੀਆ ਸੱਠ ਪੁਆਇੰਟ ਸਤਾਨਵੇਂ ਚਾਹੀਦਾ ਤੇਰਾਂ ਔਰ ਪੰਤਾਲੀ ਦੇ ਵਿੱਚ।
ਹਾਂ।
ਪੰਤਾਲੀ ਤੋਂ ਸਿੱਧੇ ਹੀ ਸਮਝ ਲਓ ਵੀ ਪੰਦਰਾਂ ਪੁਆਇੰਟ ਸੋਲਾਂ ਪੁਆਇੰਟ ਇਹ ਵਧਿਆ ਵਾ।
ਹੂੰ। ਲੈ।
ਹੈਂ, ਤੇ ਆਹ ਵੀ ਵਧਿਆ ਪਿਆ ਕਿਆ ਕਿਆ। ਸੋਡੀਅਮ ਇੱਕ ਸੌ ਬਾਈ ਚਾਹੀਦਾ, ਇੱਕ ਸੌ ਛੱਤੀ ਯਾਰ ਇੱਕ ਸੌ ਪਚਵੰਜਾ ਦੇ ਵਿੱਚ, ਇਹ ਘਟਿਆ ਹੋਇਆ ਸਾਲਾ। ਕੋਈ ਚੀਜ਼ ਵਧੀ ਵੀ ਆ, ਕੋਈ ਘਟੀ ਵੀ ਆ। ਇਹ ਬਲੱਡ ਯੂਰੀਆ ਨਾਈਟ੍ਰੋਨੀਤ ਪਤਾ ਨਹੀਂ,
ਗਰਮੀ ਚ ਆ, ਕੋਈ ਗਰਮੀ ਨੇ ਮਾਰੇ ਹੋਇਆ, ਕੁਛ ਨਹੀਂ ਹੋਇਆ।
ਇਹ ਇੱਕ ਸੌ ਅਠਾਈ ਹੈ, ਇਹ ਚਾਹੀਦਾ ਤਾਂ ਤੁਹਾਡਾ ਇੱਕ ਸੌ ਇਕੱਲੇ ਛੇ ਤੋਂ ਲੈ ਕੇ ਇੱਕ ਸੌ ਵੀਹ ਦੇ ਵਿੱਚ ਵਿੱਚ।
ਲੈ।
ਇਹ ਅੱਠ ਅੱਠ ਪੁਆਇੰਟ ਸੰਤਾਲੀ ਵਧਿਆ ਫਿਰਦਾ ਇਹ। ਹੁਣ ਡਾਕਟਰ ਨਾਲ ਜਿਹਦੇ ਨਾਲ ਗੱਲ ਕਰੀ ਹੈ, ਉਹ ਡਾਕਟਰ ਕਹਿੰਦਾ ਵੀ ਤੁਹਾਨੂੰ ਐਡਮਿਟ ਕਰਨਾ ਪੈਣਾ, ਦਾਖਲ ਕਰਾ ਕੇ ਹੀ ਤੁਹਾਡਾ ਟ੍ਰੀਟਮੈਂਟ ਹੋਣਾ, ਐਂ ਹੋਣਾ ਹੈ ਨਹੀਂ।
ਹਾਂ। ਹਾਂ। ਹਾਂ।
ਹੁਣ ਪੰਗਾ ਇੱਕ ਹੋਰ ਅੜ ਗਿਆ ਜੀ। ਕੱਲ੍ਹ ਕਹੀ ਤਾਂ ਜਾਂਦੇ ਵੀ ਕੈਸ਼ਲੈਸ ਕੈਸ਼ਲੈਸ ਕੈਸ਼ਲੈਸ, ਆਇਓ ਰੱਬਾ ਸਿਰ ਦੁਖਣ ਲੱਗ ਗਿਆ ਕੈਸ਼ਲੈਸ ਨੇ ਮੇਰਾ, ਵੀ ਪੈਸੇ ਬੈਂਕਾਂ 'ਚ ਜਮ੍ਹਾਂ ਕਰਾਓ, ਜੋ ਵੀ ਦੇਣ ਲੈਣ ਕਰਨਾ ਔਨਲਾਈਨ ਕਰੋ।
ਹੂੰ। ਹੂੰ।
ਹੈਂ, ਹੁਣ ਡੈਡੀ ਨੂੰ ਲੈ ਕੇ ਜਾਣਾ ਡਾਕਟਰ ਕੋਲ, ਇੱਥੇ ਕਹਿੰਦੇ ਜੀ ਕੋਈ ਪੈਸਾ ਹੈ ਨਹੀਂ, ਸਾਰੇ ਬੈਂਕ 'ਚ ਪਏ ਆ।
ਹੂੰ।
ਹੈਂ, ਜਿਹੜੇ ਥੋੜ੍ਹੇ ਬਹੁਤੇ ਹੈਗੇ ਤੇ ਕੱਲ੍ਹ ਉਹ ਖਰਚ ਖੁਰਚ ਹੋ ਗਿਆ ਵਿੱਚ ਟੈਸਟਾਂ ਦੇ।
ਜਮ੍ਹਾਂ ਕਰਾਏ।
ਹੈਂ, ਕੱਲ੍ਹ ਬੈਂਕਾਂ ਬੁੰਕਾਂ ਦੇ ਵੀ ਚੱਕਰ, ਡੈਡੀ ਦੇ ਇੱਕ ਖਾਤਾ ਸੀ ਉਹ ਉੱਪਰ ਥੱਲੇ ਕਰਾਇਆ ਕੱਲ੍ਹ, ਸਾਰੀ ਦਿਹਾੜੀ ਸਾਡੀ ਹੱਥ ਕਰ ਲਏ ਨੇ ਕਾਲੇ। ਤੂੰ ਵੀ ਪੁੱਠੀ ਜਗ੍ਹਾ ਹੱਥ ਲਾ।
ਹੁਣ ਕਰ ਇਹ ਇਹੋ ਜਿਹੀ ਕੁੜੀ ਹੈ ਜੀ ਸਾਡੀ, ਕੱਲ੍ਹ ਇਹਨੇ ਮੇਰਾ ਫੋਨ, ਮੈਂ ਇਹਨੂੰ
ਹੁਣ ਕਿਆ ਪਤਾ ਵੀ ਬਿਮਾਰ ਹੁੰਦੀ ਆ, ਪੈਸੇ ਨਾ ਕਰਾਉਂਦੀ ਕੋਲੇ।
ਪੈਸਿਆਂ ਦੀ ਸੁਣ ਲਓ ਜੀ, ਪੈਸੇ ਗੂਗਲ ਪੇ ਇਹਨੇ ਖੋਲ੍ਹ ਲਿਆ, ਪਤਾ ਨਹੀਂ ਕਿਹੜੇ ਬਟਨ ਇਹਨੇ ਦੱਬੇ ਪੁੱਠੇ ਸਿੱਧੇ ਰੀਤ ਨੇ ਕਿਹੜੇ ਨਹੀਂ।
ਹਾਂ।
ਮੇਰਾ ਤਾਂ ਜੀ ਗੂਗਲ ਪੇ ਚੌਵੀ ਘੰਟੇ ਵਾਸਤੇ ਉਹਨਾਂ ਨੇ ਕਰਤਾ ਬਲੌਕ।
ਤੇ
ਕਹਿੰਦੀ ਚੌਵੀ ਘੰਟੇ ਬਾਅਦ, ਅੱਜ ਕੱਲ੍ਹ ਸ਼ਾਮ ਦਾ ਛੇ ਵਜੇ ਦਾ ਹੋਇਆ ਵਾ, ਅੱਜ ਸ਼ਾਮ ਨੂੰ ਛੇ ਵਜੇ ਖੁੱਲੂਗਾ ਜਾ ਕੇ।
ਹੂੰ ਹੂੰ
ਤੇ ਹੁਣ ਦਸ ਵੱਜ ਗਏ।
ਹੂੰ
ਪਹਿਲਾਂ ਬੈਂਕ ਵਾਲਿਆਂ ਦੀ ਪੂਜਾ ਕਰੂੰਗਾ ਜਾ ਕੇ, ਉਹਨਾਂ ਦੇ ਪੈਸੇ ਲਵਾਂਗੇ, ਉਹਦੇ ਬਾਅਦ ਫਿਰ ਡਾਕਟਰ ਕੋਲ ਜਾਊਂਗਾ ਕਿਸੇ ਹਸਪੀਟਲ 'ਚ।
ਹਾਂ। ਇਹ
ਸੰਦੀਪ ਸੰਦੀਪ ਹੈਗੀ ਕੈਮਰਾਮੈਨ ਜੀ, ਤੇ ਇਹ ਕਹਿੰਦੀ ਜੀ ਮੋਦਗਿੱਲ ਡਾਕਟਰ ਕਹਿੰਦੀ ਬਹੁਤ ਵਧੀਆ ਖੰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮਰੋ ਕੇ ਇਕੱਠ ਕਿਤੇ ਬਹੁਤ ਹੁੰਦਾ ਉੱਥੇ।
ਉਹ ਇਕੱਠ ਫਿਰ ਡੈਡੀ ਉਹ ਡਾਕਟਰ ਕੋਲ ਹੁੰਦਾ ਜਿਹੜੇ ਜਿਹੜਾ ਵਧੀਆ ਡਾਕਟਰ ਹੋਊਗਾ ਉਹਦੇ ਕੋਲ ਇਕੱਠ ਹੋਊਗਾ ਕਿ ਜਿਹੜੇ।
ਮੇਨ ਗੱਲ ਡੈਡੀ, ਜਿਹਦਾ ਨਾ ਪੈਸੇ ਘੱਟ ਲਵੇ, ਠੀਕ ਇਲਾਜ ਕਰੇ,
ਤੇ ਚੱਲਿਆ ਨਹੀਂ ਉੱਥੇ। ਹੈਂ। ਹਾਂ।
ਹੂੰ
ਇਕੱਠ ਵੀ ਉਹਦੇ ਕੋਲੇ ਹੁੰਦਾ। ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਪੈਸੇ ਜ਼ਿਆਦਾ ਹੋਣ
ਨਾ ਪੈਸੇ ਦਾ ਪੈਸੇ ਦਾ ਹਿਸਾਬ,
ਹਾਂ
ਘੱਟ ਹੋਵੇ ਨਾ, ਉੱਥੇ ਹੀ ਜਾਣਾ।
ਪੈਸੇ ਹਿਸਾਬ ਦੇ ਲੈਂਦਾ ਉਹ।
ਹਾਂ
ਬਸ ਫਿਰ।
ਹੈ
ਉਹ ਕਹ ਉਹਨੂੰ ਦਿਖਾ ਦਿੰਦੇ ਇੱਕ ਵਾਰ ਰਿਪੋਰਟਾਂ ਜਾ ਕੇ। ਜਿਹੜਾ ਡਾਕਟਰ ਡੈਡੀ ਦਾ ਜੀ ਪਰਸਨਲ ਸਾਡਾ, ਜਿਹਤੇ ਅਸੀਂ ਪੰਚਕੂਲੇ ਉਹ ਕਰਾਉਂਦੇ ਆ ਜੀ, ਉਹਨੇ ਤਾਂ ਸਾਨੂੰ ਸੌ ਦੀ ਇੱਕ ਸੁਣਾਤੀ।
ਦਿਮਾਗ ਦਾ। ਹੂੰ।
ਕਹਿੰਦਾ ਵੀ ਤੁਸੀਂ ਜਾਂ ਤਾਂ ਡੈਡੀ ਨੂੰ ਐਡਮਿਟ ਕਰਾਓ, ਇੱਥੇ ਕਰਾ ਦਿਓ, ਮੈਂ ਫੋਨ ਪਰ ਦੱਸ ਦੂੰਗਾ ਵੀ ਜਿਹੜੀ ਆ ਮੇਰੇ ਕਿਡਨੀ ਦੀ ਕਿਡਨੀ ਦੀ ਵੀ ਦਿੱਕਤ ਆ ਗਈ ਜੀ ਵਿੱਚ।
ਫੇਰ
ਹਾਂ, ਵੀ ਉਹਦੀ ਜਿਹੜੀ ਦਵਾਈ ਚੱਲਣੀ ਹੈ ਮੈਂ ਉਹ ਡਾਕਟਰ ਨੂੰ ਕੰਸਲਟ ਕਰ ਦੂੰਗਾ, ਉਹ ਉਸ ਹਿਸਾਬ ਨਾਲ ਉਹ ਦਵਾਈ ਦੇ ਦੂੰਗਾ।
ਹੂੰ
ਜਿਹੜਾ ਤੁਹਾਡਾ ਬਾਕੀ ਸੈੱਲਾਂ ਦਾ ਵਿੱਚ ਟਾਈਫਾਇਡ, ਹੋਏ ਰੱਬਾ, ਕਿ ਕੋਈ ਵੀ ਇੱਕ ਬਿਮਾਰੀ ਲਈ ਫਿਰਦਾ।
ਇੱਕ ਜੱਟ
ਡੈਡੀ ਯਾਰ ਹੱਦ ਹੋ ਗਈ ਤੇਰੇ ਵਾਲੀ ਵੀ।
ਹੋ ਡੈ ਵੀਰ ਜੀ ਦਾ ਫੋਨ ਆਉਂਦਾ ਤੁਹਾਨੂੰ ਮੇਰੇ।
ਬਾਪੂ ਸਾਡਾ ਗ੍ਰੇਟ, ਜੰਮਿਆ ਥੋੜਾ ਜਿਹਾ ਲੇਟ, ਜੇ ਪਹਿਲਾਂ ਜੰਮਦਾ ਹਾਂ ਤਾਂ ਹੁਣ ਨੂੰ ਥੋੜਾ ਜਿਹਾ ਹੋਰ ਬੜਾ ਹੁੰਦਾ।
ਹੂੰ
ਹਾਂ ਪੁੱਤ, ਆ ਬਸ ਜੂਸੇ ਪੀ ਜਾ ਤੁਸੀਂ, ਹੋਰ ਸਿੱਧਾ ਕੰਮ ਨਾ ਕਰਿਓ। ਬਾਈ ਦੇ ਮੇਰੇ ਪਹਿਲਾਂ ਫੋਨ ਪਰ ਗੱਲ ਹੋ ਲਈ, ਪਾਰਟੀ ਹੋ ਗਈ ਘਰ ਆਪਣੇ, ਪਾਰਟੀ ਹੋ ਗਈ ਆਪਣੀ।
ਕਾਹਦੀ ਹੋ ਗਈ ਜੀ?
ਮੱਝ ਗਈ ਸੂ,
ਮਾਜੀ ਸੋਚੀ।
ਅੱਛਾ।
ਹਾਂ ਉਹਨੇ ਦਿੱਤਾ ਕੱਟਾ। ਰੀਤ ਨੂੰ ਮੈਂ ਵੀਡੀਓ ਕਾਲ ਪਰ ਦਿਖਾਤਾ।
ਠੀਕ ਹੈ ਜੀ।
ਕਿਆ ਕਿਆ ਹੋਇਆ ਕਿਆ ਦੱਸੀ, ਇੱਧਰ ਉੱਧਰ ਤਾਂ ਦੱਸ ਦੇ ਕਿਆ ਹੋਇਆ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਬੁਲਾ ਦੇ।
ਕਾਕਾ ਕਾਕਾ
ਹਾਂ
ਕਾਕਾ ਕਾਲਾ
ਕਾਕਾ ਕਿਹਦਾ ਕਾਕਾ ਤਾਂ ਤੇਰਾ ਕਾਕਾ ਮੈਂ ਇਸ ਨੇ ਦਿੱਤਾ ਨਾ, ਕਿੰਨਾ ਸੋਹਣਾ ਤਾਂ।
ਮੇਰਾ। ਹਾਂ।
ਹੈਂ,
ਕਿੱਦਾਂ ਚੋਣਾ?
ਇੱਕ ਤਾਂ ਸੋਹਣਾ ਤਾਂ, ਜਿਹੜਾ ਦੂਆ ਤਾਂ ਬੱਚੀ ਦੀ ਇੱਕ ਗਾਂ ਦੀ ਗਾਂ ਦੀ, ਉਹ ਕਿਹਦਾ ਕਾਕਾ ਤਾਂ?
ਹਾਂਜੀ।
ਹੈਂ, ਬਾਈ ਦਾ ਹੀ ਫੋਨ ਆ ਗਿਆ, ਬਾਈ ਦਾ ਹੀ ਫੋਨ ਆ ਗਿਆ। ਹਾਂਜੀ ਹਲੋ।
ਮਾਂ ਗਈ।
ਨਹੀਂ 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 ਨਹੀਂ, ਉਹਦਾ ਕੰਮ ਗੋਲਕਾ ਤਾਂ ਇਸ ਵਾਰ ਪ- ਪ੍ਰਧਾਨ ਨਹੀਂ ਖੋਲੀ ਤੀ, ਉਹਦੇ ਕੋਲੇ ਪੇਮੈਂਟ ਸਾਰੀ। ਠੀਕ ਹੈ ਠੀਕ ਹੈ, ਓਕੇ।
ਚਲੋ ਪਿੱਛੇ ਕੋਈ ਮੈਨੂੰ ਲੱਗਦਾ ਜੀ ਦਸ ਦਸ ਦੇ ਨੋਟ ਲੈਣਾ ਆ, ਪਿੱਛੇ ਦਸ ਦਸ ਦੇ ਨੋਟ ਲੈਣਾ ਆਇਆ ਹੋਣਾ ਕੋਈ।
ਹੈਂ?
ਇਸ ਵਾਰ ਗੋਲਕ ਖੁੱਲੀ ਨਹੀਂ ਸੰਗਰਾਂਦ ਨੂੰ, ਬਾਲੇ ਦਾਲੇ ਹੀ ਫਸੇ ਹੋਏ ਰਹਿ ਗਏ।
ਹੂੰ
ਚੱਲ ਗਾਂ ਗੁਰਪੁਰਬ ਆਉਂਦਾ, ਉਹਦੇ ਕਰਕੇ ਕਹਿੰਦੇ ਵੀ ਚਲੋ ਵੀ ਥੋੜ੍ਹੀ ਜਿਹੀ ਪੇਮੈਂਟ ਜਮ੍ਹਾਂ ਵੀ ਹੋ ਜੂਗੀ ਗੋਲਕ ਦੇ ਵਿੱਚ, ਨਹੀਂ ਤਾਂ ਜਿੰਨੇ ਕੁ ਨਿਕਲ ਗਏ ਉਨੇ ਖਰਚੇ ਗਾਂ ਤੇ ਗਾਂ ਨਿਕਲ ਹੀ ਜਾਂਦੇ ਆ। ਵਿਆਹ ਕਰ ਲਈ, ਉਹ ਕਰ ਲਈਏ।
ਹੂੰ
ਤੇ ਹੁਣ ਡੈਡੀ ਹੁਣ ਤੈਨੂੰ ਬੁਖਾਰ ਚੜਿਆ, ਗੋਲੀ ਲੱਤੀ ਕੋਈ ਕਿ ਨਹੀਂ?
ਹੂੰ। ਕੋਈ ਨਹੀਂ ਦਿੱਤਾ ਹੁਣ, ਰਾਤ ਦੀ ਦਿੱਤੀ ਨਹੀਂ। ਠੀਕ ਹੈ ਬੁਖਾਰ ਵੀ ਰਹਿਣਾ ਹੈ ਨਹੀਂ ਉਹਦਾ, ਸਵੇਰੇ ਠੀਕ ਹੈ।
ਹੁਣ ਹੁਣ ਤਾਂ ਹੁਣ ਤਾਂ ਠੀਕ ਹੈ। ਉੱਦਾਂ ਉੱਦਾਂ ਮੈਨੂੰ ਸੁਸਤ ਸੁਸਤ ਜਿਹਾ ਲੱਗਦਾ
ਪਰ ਫੇਰ ਵੀ ਜਿਹੜੀਆਂ ਚੀਜ਼ਾਂ ਆਈਆਂ ਆਪਣੇ ਬਲੱਡ ਦੇ ਵਿੱਚ, ਉਹਨਾਂ ਦਾ ਤਾਂ ਟ੍ਰੀਟਮੈਂਟ ਕਰਾਉਣਾ ਹੀ ਪੈਣਾ,
ਹਾਂ,
ਨਾ, ਨਬਜ ਵੀ ਸਹੀ ਚੱਲਦੀ ਹੈ ਹੁਣ ਤਾਂ।
ਚਾਹੇ ਬੁਖਾਰ ਚੜੇ ਚਾਹੇ ਨਾ ਚੜੇ, ਕਿਉਂਕਿ ਇਹਨਾਂ ਨੇ ਖਾਣਾ ਵੀ ਨਹੀਂ, ਰੋਟੀ ਵੀ ਨਹੀਂ ਖਿਲਾਈ ਆਪਾਂ ਨੇ ਇਹਨਾਂ ਨੂੰ ਸਵੇਰ ਦੀ। ਜੇ ਰੋਟੀ ਖਿਲਾਵੇ ਤਾਂ ਵੀ ਬੁਖਾਰ ਚੜਦਾ।
ਖਿਚੜੀ ਖਾ ਲਈ, ਖਿਚੜੀ ਖਾਧੀ, ਹਲਕਾ ਖਾਣਾ ਖਾਣਾ ਪੈਂਦਾ ਇਹਦੇ 'ਚ ਟਾਈਫਾਇਡ 'ਚ।
ਹਾਂ, ਹਲਕਾ ਖਾਣਾ, ਹੈਵੀ ਨਹੀਂ ਖਾਣਾ।
ਜਿਹੜਾ ਹੁਣ ਤੂੰ ਸਾਈਕਲ ਹੀ ਪਰ ਸਰਕਾਰੀ ਉਹਦੇ ਪਰ ਘੁੰਮੀ ਜਾਂਦਾ, ਉਹ ਵੀ ਛੱਡ ਦੇ ਥੋੜ੍ਹਾ ਜਿਹਾ ਸਰੀਰ ਦਾ ਤੂੰ ਰੀਤ ਤੂੰ।
ਬਸ ਆਹੀ ਚਾਹ ਉਹ ਵੀ ਛੱਡ ਦਿੰਦਾ।
ਉਹੀ ਮੇਰਾ ਵੀਰਾ ਦੱਸਦਾ ਤਾ, ਤਾਏ ਦਾ ਮੁੰਡਾ, ਕਹਿੰਦਾ ਡੈਡੀ ਨੇ ਧੁੱਪਾਂ 'ਚ ਗੇੜੇ ਵੀ ਬਹੁਤ ਦਿੱਤੇ ਆ, ਕਦੇ ਪੌ ਵਾਲੇ ਬਾਬੇ ਦੇ, ਕਦੇ ਭਾਮੀਆਂ।
ਹਾਂ ਚੱਲ ਉਹ ਤਾਂ ਗੁਰਦੁਆਰੇ ਜਾਣਾ ਤਾਂ ਠੀਕ ਹੈ।
ਫਿਰ ਧੁੱਪਾਂ ਸੀ ਨਾ, ਗਰਮੀ ਵੀ ਬਹੁਤ ਹੈ।
ਹਾਂ
ਨਾ ਉਹ ਤਾਂ ਹਵਾ ਲੱਗਦੀ
ਉਹ ਡੈਡੀ ਫੇਰ ਵੀ ਗਰਮੀ ਤਾਂ ਹੈ।
ਤੇਰਾ ਉਹ ਜਿਵੇਂ ਹੁਣ ਤੂੰ ਦੂਈ ਸਾਈਕਲ ਹੀ ਪਰ ਤੇ ਦੂਈ ਪਰ ਪੈਂਦਾ, ਜ਼ੋਰ ਤਾਂ ਲੱਗਦੀ ਹੈ, ਸਿਆਣਾ ਸਰੀਰ ਹੈ।
ਪਤਾ ਹੁਣ ਤੇਰਾ ਜਿਹੜਾ ਸਰੀਰ ਹੈ ਰੀਤ ਦੇ ਮੁਤਾਬਿਕ ਆ ਡੈਡੀ।
ਕਾਗਜ਼ ਹੈ।
ਰੀਤ ਦਾ ਕਿੱਥੇ, ਰੀਤ ਦਾ ਇਮਿਊਨਿਟੀ ਸਿਸਟਮ ਪਤਾ ਕਿੰਨੇ, ਉਹਨਾਂ ਦਾ ਆਪਣੀ ਸੈੱਟ ਨਹੀਂ ਹੈਗਾ।
ਹਾਂ,
ਨਹੀਂ, ਉਹ ਗੱਲ ਹੈ ਵੀ ਹ- ਬੱਚਿਆਂ ਦੇ ਜਿਹੋ ਜਿਹਾ ਸਰੀਰ ਹੋ ਗਿਆ ਡੈਡੀ ਦਾ।
ਉਹ ਸਿਰ ਬੁੱਧਾ ਹੋ ਗਿਆ।
ਉਹ ਹੁਣ ਬੋਦਾ, ਹੁਣ ਉਮਰ ਦੇ ਅਕੋਰਡਿੰਗ ਤਾਂ ਸਰੀਰ ਫੇਰ ਵੀ ਇੰਨਾ ਕੁ ਚੱਲਦਾ, ਇੰਨੀ ਬਹੁਤ ਆ।
ਹਾਂ,
ਆ ਕੈਸ਼ਲੈਸ ਨੇ ਤਾਂ ਸਾਲਾ ਮੇਰਾ ਲਹੂ ਪੀ ਲਿਆ, ਮੈਨੂੰ ਗੁੱਸਾ ਇੰਨਾ ਚੜਦਾ ਹੁਣ।
ਹੋਰ ਦੇ ਲਓ ਆਪਣੀ ਧੀ ਨੂੰ ਫੋਨ, ਜਦ ਤਾਂ ਜੀ ਮੈਨੂੰ ਇੰਨੇ ਪੈਸੇ ਦੇਣ ਲਈ ਰੋਣਾ ਨਾ, ਮੇਰੇ ਕੋਲ ਕੋਈ ਪੈਸਾ ਨਹੀਂ।
ਹੈਂ ਫੇਰ
ਇਹਨੇ ਕਿਹਾ ਸੀ ਨਾ ਫੜਾਇਆ ਕਰੋ।
ਜਦ ਤਾਂ ਆਪਣੀ ਧੀ ਨੂੰ ਦੇ ਤਾ ਗੂਗਲ ਖੋਲ ਕੇ, ਵਧੀਆ ਲੋਕ ਲੱਗਿਆ ਉਹਨੂੰ।
ਗੂਗਲ ਗੂਗਲ ਖੋਲ ਕੇ ਦੇ ਦਿੱਤਾ, ਮੈਂ ਖੋਲ ਕੇ ਦਿੱਤਾ ਉਹਨੂੰ ਵੀ ਹਲੇ ਤੂੰ ਕਰ ਲੈ ਕੇ ਕਰਨਾ ਬਾਤ ਤੇਰੇ।
ਪਤਾ ਤਾਂ ਉਹਨੂੰ ਤਾਂ ਲੱਗਣਾ ਕਿਆ ਕਰਨਾ ਨਾ ਕਰਨਾ।
ਨਿਆਣਾ ਛੇ
ਪਤਾ ਨਹੀਂ ਉਹਨੇ ਕੋਈ ਡੈਡੀ ਕੋਈ ਉੱਪਰ ਥੱਲੇ ਕੋਈ ਦੱਬੇ ਹੋਣੇ ਬਟਨ ਉਹਦੇ 'ਚ, ਉਹ ਵੀ ਦੇ ਉਹ ਪਤਾ ਉਹਨਾਂ ਦਾ ਵੀ ਆਨਲਾਈਨ ਵਾਲਾ ਵੀ ਸਿਸਟਮ ਹੈ।
ਦੱਬਿਆ ਜਾਂਦਾ ਹੈ। ਹਾਂ, ਆਹੀ ਚੀਜ਼ ਹੈ ਆਹੀ।
ਉਹ ਤਿੰਨ ਤਿੰਨ ਕੁ ਵਾਰ ਤਿੰਨ ਕੁ ਵਾਰ
ਇਹਦਾ ਮਾੜਾ ਜਿਹਾ ਹਿੱਲ ਜਾ ਜਦੇ ਖਰਾਬ ਹੋ ਜਾਂਦਾ।
ਉਹਦਾ ਛੱਡ, ਉਹਦਾ ਇਹਦਾ ਪੈਸੇ ਦਾ ਲੈਣ ਦੇਣ ਵਾਲਾ ਸਿਸਟਮ ਹੈ। ਇਹ ਤਾਂ ਤਿੰਨ ਵਾਰ ਉਹਨਾਂ ਨੇ ਦੇਖਣਾ, ਜੇ ਤਾਂ ਸਹੀ ਪੈ ਗਿਆ ਪੈਨ ਪੈ ਗਿਆ, ਜੇ ਚੌਥੀ ਵਾਰ ਫੇਰ ਟਰਾਈ ਕਰਤਾ ਉਹਨਾਂ ਨੇ ਜਦੇ ਲੌਕ ਕਰ ਦੇਣਾ ਨਾਲ ਦੀ ਨਾਲੇ ਬੰਦ ਤੇਰਾ ਸਿਸਟਮ ਸਾਰੇ।
ਹਾਂ। ਹੂੰ
ਚੌਵੀ ਘੰਟੇ ਦੇਖੀ ਜਾਓ ਫਿਰ ਬੈਂਕਾਂ ਤੇ। ਹੁਣ ਛੇ ਵਜੇ ਦਾ ਬੰਦ ਹੋਇਆ ਵਾ, ਸਾਰੀ ਰਾਤ ਲੰਘ ਗਈ, ਪੈਸੇ ਦੀ ਸਾਨੂੰ ਲੋੜ ਆ ਐਮਰਜੈਂਸੀ ਹੈਂ, ਤੇ ਹੁਣ ਪੈਸੇ ਤਾਂ ਨਿਕਲਣੇ ਭਾਈ ਦਸ ਵਜੇ ਬੈਂਕ ਖੋਲ੍ਹਣੇ, ਦਸ ਵਜੇ ਤੋਂ ਬਾਅਦ ਸਾਰਾ ਉਹਨਾਂ ਨੇ ਕਾਰੋਬਾਰ ਕਰਨਾ।
ਹੂੰ।
ਪੇਮੈਂਟ ਤਾਂ ਸਾਨੂੰ ਤਾਂ ਫੇਰ ਮਿਲਣੀ ਆ। ਫੇਰ ਹੁਣ ਚੱਲੀਏ, ਹੁਣ ਟਾਈਮ ਤਾਂ ਮੈਂ ਕਹਿੰਦਾ ਸਾਢੇ ਦਸ ਹੋ ਗਏ, ਗਿਆਰਾਂ ਵੱਜ ਗਏ, ਚੱਲੀਏ ਫਿਰ ਆਪਾਂ ਹੁਣ।
ਗਿਆਰਾਂ ਵੱਜ ਗਏ। ਚਲੋ ਚਲੋ ਚਲੋ।
ਚੱਲ ਵੇ ਚਲੋ ਹੁਣ ਆਪਾਂ ਡੈਡੀ ਤੂੰ ਹੁਣ ਜੇ ਪਜਾਮਾ ਜਾਂ ਪਾਏ ਲਵੇਂ ਅੱਜ ਤਾਂ ਠੀਕ ਹੈ, ਕਿ ਇੱਕ ਨਹੀਂ ਜਾਣਾ।
ਕਿਆ ਲੋੜ ਆ ਪਿਆ ਮੇਰੀ?
ਹਾਂ
ਨਾਲ ਚੱਕ ਲੈਂਦੇ ਆ ਜੀ।
ਹਾਂ, ਕਿਉਂ ਜੇ ਉੱਥੇ ਐਡ
ਇੱਕ ਇਹਨਾਂ ਦਾ ਕਮੀਜ਼ ਵੀ ਚੱਕ ਲੈਂਦੇ ਆ ਨਾਲ।
ਕਿਉਂ?
ਜੇ ਦਾਖਲ ਦੁਖਲ ਕਰਿਆ ਉਹਨਾਂ ਨੇ ਫਿਰ ਤੂੰ ਪਾ ਤਾਂ ਲਊਂਗਾ। ਆ ਤਾਂ ਤੇਰਾ ਜ਼ਖਮ ਸੁੱਕ ਗਿਆ ਨਾ, ਇਹ ਖੁਸ਼ਕ
ਆਹ ਤਾਂ ਕੱਲੇ ਪਾਇਆ ਕਮੀਜ਼ ਆ ਮੈਂ।
ਆ ਤਾਂ ਖੁਸ਼ਕ ਹੋ ਗਿਆ ਨਾ ਐਨ।
ਡੈਡੀ ਹੁਣ ਜੇ ਦਾਖਲ ਕਰਨਾ ਅਗਲਾ ਤਿੰਨ ਚਾਰ ਦਿਨ ਲਈ ਤਾਂ ਕਰੂਗਾ।
ਉਹ ਐ ਨਾ ਕਹਿ, ਪਤਾ ਨਹੀਂ ਇੱਕ ਦਿਹਾੜੀ ਚ ਸੋਚਦੇ ਨੇ, ਕਿਆ ਪਤਾ ਹੁਣ ਕਿਆ ਹੋਣਾ ਗਾਂ ਜਾ ਕੇ ਕਿਆ ਦੇਖਣਾ ਡਾਕਟਰ ਨੇ।
ਇੰਨੇ ਕਿਤੇ ਕੰਮ ਵੀਹ ਦਿਨ।
ਇਹਦਾ ਆਪਣੇ ਗਾਹਾਂ ਤੇ ਗਾਹਾਂ ਬਸ ਥੋੜ੍ਹਾ ਜਿਹਾ ਡਾਕਟਰਾਂ ਨੂੰ ਇਹ ਵੀ ਹੁੰਦਾ ਵੀ ਥੋੜ੍ਹਾ ਜਿਹਾ ਡਰਾ ਵੀ ਦਿੰਦੇ ਆ ਵੀ ਹਾਂ ਛੇਤੀ ਪੇਸ਼ੈਂਟ ਨੂੰ ਲੈ ਕੇ ਨੱਠ ਭੱਜ ਕਰਨਾ।
ਹੂੰ
ਹਾਂ, ਸਾਡੇ ਤਾਂ ਫਿਰ ਰਾਤ ਮੈਂ ਕਹਿੰਦਾ ਅੱਠ ਵਜੇ ਰਿਪੋਰਟ ਆਈ ਜੀ ਸਾਡੇ ਕੋਲ। ਅੱਠ ਵਜੇ ਜਿਹੜਾ ਡਾਕਟਰ ਦੇ ਅਸੀਂ ਪੰਚਕੂਲੇ ਉਹ ਕਰਾਉਂਦੇ ਪਰ ਆਪਣਾ ਡੈਡੀ ਦਾ ਟਰੀਟਮੈਂਟ, ਉਹਨੇ ਜਦੋਂ ਸਾਨੂੰ ਵੀਹ ਮਿੰਟ ਦੇ ਵਿੱਚ ਵਿੱਚ ਆਪਣੀ ਦਵਾਈ ਲਿਖ ਕੇ ਭੇਜਤੀ ਵੀ ਜਿਹੜੀ ਕਿਡਨੀ ਵਾਸਤੇ ਆ, ਕਿ ਉਹ ਯੂਰੋਲੋਜੀ ਵਾਲਾ ਜੀ ਉਹ ਹੈਂ ਵੀ ਬਾਕੀ ਕਹਿੰਦਾ ਵੀ ਐਡਮਿਟ ਇਹਨਾਂ ਨੂੰ ਕਰਾਉਣਾ ਪੈਣਾ, ਵੀ ਟਾਈਫਾਇਡ ਵੀ ਵਿੱਚੇ ਸਾਰਾ ਕੁਛ ਘਟਿਆ ਵਧਿਆ।
ਹੂੰ ਹੂੰ
ਉਹ ਜਿਹੜੇ ਡਾਕਟਰ ਕੋਲ ਤੁਸੀਂ ਜਾਓਗੇ ਮੇਰੀ ਗੱਲ ਕਰਾ ਦਿਓ, ਵੀ ਮੈਂ ਆਪਣੀ ਦਵਾਈ ਵੀ ਦੱਸ ਦੂੰਗਾ ਵੀ ਇਹ ਇਹਨਾਂ ਨੇ ਖਾਣੀ ਆ, ਜਿਹੜਾ ਉਹਨਾਂ ਨੇ ਆਪਣਾ ਟਰੀਟਮੈਂਟ ਚਲਾਉਣਾ ਉਹ ਚਲਾ ਲੈਣ।
ਹੂੰ ਹੂੰ ਹੂੰ।
ਬਾਕੀ ਧੰਨਵਾਦ ਆ ਭਾਈ ਉਹਨਾਂ ਦਾ, ਸਮਿਤ ਦੇਵਗਨ ਡਾਕਟਰ ਦਾ ਨਾਮ, ਉਹ ਬਹੁਤ ਵਧੀਆ ਡਾਕਟਰ ਆ।
ਉਹ ਫਿਰ ਵੀ ਇਹ ਸੁਣ ਲੈਂਦੇ।
ਹਾਂ
ਜਿਹੜਾ ਐ ਵੀ ਇੱਕ ਫੋਨ ਤੇ ਆਪਾਂ ਨੂੰ ਫੋਨ ਕਰ ਲੈਂਦਾ ਬੈਕ ਕਾਲ, ਚਾਹੇ ਬਿਜੀ ਹੋਵੇ।
ਹਾਂ,
ਹਾਂ।
ਡਾਕਟਰੀ ਲਾਈਨ 'ਚ ਤਾਂ ਹੈ ਹੀ ਬਿਜੀ ਆ।
ਉਹ ਫੇਰ ਵੀ ਇੱਕ ਗੱਲ ਇਹ ਵੀ ਹੈ, ਕਿੱਥੇ ਦੋ ਹਜ਼ਾਰ ਬਾਈ ਕਿਸੇ ਹੌਸਪੀਟਲ 'ਚੋਂ ਜੋਬ ਕਰਦਾ ਤਾ ਗਲੇਸ਼ੀਅਨ 'ਚ, ਜਿੱਥੇ ਪਹਿਲਾਂ ਡੈਡੀ ਦਾ ਤੁਸੀਂ ਆਪਰੇਸ਼ਨ ਕਰਾਇਆ ਤਾ, ਉਦੋਂ ਬਾਅਦ ਦੋ ਹਜ਼ਾਰ ਚੌਵੀ ਦੋ ਹਜ਼ਾਰ ਚੌਵੀ ਵੀ ਕਿ ਤੇਈ 'ਚ ਜਾ ਰਿਹਾ, ਤੇਈ ਦੀ ਬਾਰ੍ਹਵੇਂ ਮਹੀਨੇ 'ਚ ਆਪਾਂ ਗਏ ਤੇ ਡੈਡੀ ਨੂੰ ਲੈ ਕੇ ਉਹਦੇ ਕੋਲ ਦੁਬਾਰਾ।
ਹੂੰ।
ਹਾਂਜੀ।
ਉਹਨੂੰ ਫੋਨ ਕਰਕੇ ਬੰਦੇ ਦੇ ਦਿਮਾਗ 'ਚ ਸੈੱਟ ਹੋ ਜਾਂਦਾ ਪੇਸ਼ੈਂਟ ਵੀ ਯਾਰ ਇੰਨਾ ਪੁਰਾਣਾ ਪੇਸ਼ੈਂਟ ਫੇਰ ਦੁਬਾਰਾ ਮੇਰੇ ਕੋਲ ਮੁੜ ਕੇ ਆ ਗਿਆ।
ਹਾਂ, ਮੈਂ ਵੀ ਆਪਰੇਸ਼ਨ ਕਰਦਾ ਮੈਂ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਕਰਦਿਆਂ ਨੂੰ।
ਹਾਂ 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 ਹਾਂ, ਚੱਲ ਬੰਨ ਲਾ ਪਰਨਾ ਕਿ ਮੈਂ ਬੰਨਾ?
ਹੈਂ। ਹੂੰ। ਬੰਦ।
ਕਿਆ ਖੋਲਾਂ ਪੁੱਤ?
Akunda.
ਫਿਰ ਤੂੰ ਕਰਨ ਕਿਆ ਗਈ ਤੀ ਬਾਹਰ? ਹਾਂ, ਅਸੀਂ ਸਾਰੇ ਅੰਦਰ ਬੈਠੇ, ਤੂੰ ਬਾਹਰ ਫਿਰੀ ਜਾਂਦੀ ਹੈ।
Kodan.
ਇਹ ਤੇਰੀਆਂ ਗੱਲਾਂ ਠੀਕ ਆ?
Kodan.
ਖੋਲ ਦੋ ਉੱਥੇ ਇਹਨੂੰ।
ਪੁੱਤ ਮਾਂ ਇਹ ਕੰਮ ਆਉਣੀ ਆ। ਆ ਸੈਂਡਲ ਜਿਹੜੇ ਦੁਬਾਰਾ ਖੋਲੇ ਨਾ, ਮੈਂ ਪਾਉਂਦੀ ਨਹੀਂ ਹੁਣ।
ਇਹ ਤਾਂ ਮੇਰੇ ਕੋਲ ਖਿਚੜੀ ਖਾਣ ਨੂੰ ਬੈਠੀ ਸੀ ਸੈਂਡਲ ਖੋਲ ਕੇ।
ਦੂਈ ਵਾਰ ਪਾਤੇ ਜੀ।
ਤਾਂ ਕਾਹਤੇ ਖੋਲੇ ਤੇ ਪੁੱਤ ਸੈਂਡਲ?
Sorry.
Sorry ਬਸ, ਆਹ ਸੌ ਗੱਲਾਂ ਦੀ ਇੱਕ ਗੱਲ ਸੌਰੀ ਬਸ। ਨਾ ਬੰਦਾ ਕੁਝ ਕਹਿਣ ਜੋਗਾ ਨਾ ਬਾਤ।
ਹੁਣ ਤੁਸੀਂ ਇਹਦਾ ਸੈਂਡਲ ਪਾ ਦਿਓ ਧੀ ਦੇ ਆਪਣੀ ਦੇ।
ਉਹ ਖੋਲੇ ਕਿੱਥੇ ਨੇ ਮੈਨੂੰ ਤਾਂ ਪਤਾ।
ਪੁੱਛੋ ਇਹਨੂੰ।
ਪਹਿਲਾਂ ਡੈਡੀ ਨੂੰ ਬਿਠਾ ਦੇ ਗੱਡੀ 'ਚ ਯਾਰ, ਫਿਰ ਫਿਰ ਦੇਖਦਾ।
Kodan.
ਹਾਂ,
Mal.
ਮੈਂ ਵੀ ਮਾੜੇ ਜਿਹੇ ਕੱਪੜੇ ਜੇ ਚੱਕ ਲਾਂ ਜਿਹੜੇ ਸੁਕਾਏ ਆ ਧੁੱਪੇ ਧੋਤੇ ਤੇ।
ਕੱਪੜਿਆਂ ਦੀ ਸੁਣ ਲਓ ਜੀ, ਮੇਰੀ ਇੱਕ ਟੀ-ਸ਼ਰਟ ਨੀਲੀ, ਇੱਕ ਆਹ, ਬਸ ਸਰ ਗਿਆ।
ਮੈਂ ਆਪਣੇ ਇੱਕੋ ਸੂਟ ਲੈ ਕੇ ਆਈ ਐ।
ਹਾਂ, ਇਹ ਆਪਣਾ ਇੱਕ ਸੂਟ ਲੈ ਕੇ ਆਈ ਆ, ਦੋ ਰਸੀ ਉੱਤੇ ਸਵਾਇਆ ਤੇ ਆ ਗਏ।
ਹੂੰ।
ਲੋ,
ਹੈਂ, ਹੁਣ ਮੈਨੂੰ ਕਹੀ ਜਾਂਦੀ ਹੈ ਤੁਸੀਂ ਹੋਰ ਲੈ ਲਓ ਜੀ ਕੱਪੜੇ, ਤੁਸੀਂ ਕੱਪੜੇ ਲੈ ਲਓ। ਗੱਡੀ ਐਡੀ ਆਈ ਆ ਸਾਲੀ, ਦਸ ਸਵਾਰੀਆਂ ਲਿਆ ਕੇ ਲੈ ਕੇ ਆਉਂਦੀ ਆ, ਉਹਦੇ ਚ ਚਾਰ ਕੱਪੜੇ ਨਹੀਂ ਰੱਖ ਕੇ ਲਿਆ ਸਕਦੀ। ਗਾਹਾਂ ਗਏ ਬੰਦੇ ਨੂੰ ਕਿਆ ਭਰੋਸਾ ਕਿਹੋ ਜਿਹੀ ਪ੍ਰੋਬਲਮ ਚ ਅਗਲੇ ਨੇ ਫਸਣਾ, ਕਿਹੋ ਜਿਹੇ ਚ ਨਹੀਂ ਫਸਣਾ।
ਮੈਨੂੰ ਕਿਆ ਪਤਾ ਸੀ, ਮੈਨੂੰ ਕਿਆ ਪਤਾ ਸੀ ਤੁਸੀਂ ਤਾਂ ਉਦਣ ਵੀ ਨਹੀਂ ਤੀ ਆਉਂਦੇ। ਪਹਿਲਾਂ ਮੈਂ ਤੁਹਾਡੀਆਂ ਮਿੰਨਤਾਂ ਕਰੀਆਂ, ਤੁਹਾਨੂੰ ਜੀ ਜੀ ਕਿਹਾ ਮੈਂ, ਤਾਂ ਤੁਸੀਂ ਆਏ।
ਹਾਂ ਡੈਡੀ, ਪਾ ਚੱਪਲਾਂ, ਚੱਲ ਬੈਠ। ਹਾਂ
Balde.
Daddy ਚੱਲ ਪਾ ਚੱਪਲਾਂ।
ਸ਼ੁਭਰੀਤ ਦੇ ਡੈਡੀ ਜੀ,
Happy birthday.
ਤੇਰੇ ਬਾਰੇ ਜਾਵਾਂ ਸ਼ੁਭਰੀਤ ਦੇ ਡੈਡੀ ਦੇ ਕਰੇ।
Happy birthday.
ਹਾਂ
ਹੈਪੀ ਬਰਥਡੇ ਲੈ, ਹੁਣੇ ਕਿਹਦਾ ਬਣਾਤਾ ਹੈਪੀ ਬਰਥਡੇ?
ਬਸ ਹੈਪੀ ਬਰਥਡੇ ਆ, ਖੁਸ਼ ਰਹੇ। ਲੈ ਡੈਡ ਯਾਰ, dad, oh my dad, oh my God dad, आपने पढ़ना ऐसा बना डैड एज क्या बात की, या वाह वाह।
ਆ ਮੈਂ ਮਰ ਜਾ ਇੰਗਲਿਸ਼
ਹਾਂ
बाहर जाओ आपे डैड।
ਬਸ ਹੁਣ ਜਿਵੇਂ ਹੈਰ ਮਿੱਠੇ ਜਾਂਦੇ।
ओ my God dad, आप तो बिल्कुल वीक हो गए हो।
ਹੂੰ ਹੂੰ
ਜਿੰਨੀ ਕੁ ਅੰਗਰੇਜ਼ੀ ਆਉਂਦੀ ਹੈ।
ਹਾਂ।
ਹਾਂ ਨਹੀਂ ਨਹੀਂ ਪੁੱਤ, ਤੇ ਤੇਰੀ ਤੂੰ ਐ ਇੱਥੇ ਤੇ ਫੜ ਕੇ, ਇੱਥੇ ਤੇ ਫੜ ਕੇ ਚੱਲ, ਇਹਦੇ ਥੱਲੇ ਪੈਰ ਆ ਜਾਊਗਾ ਤੇਰਾ। ਚੱਲ
ਆ ਫੋਨ ਅੰਦਰ ਰੱਖ ਲਈ ਸੰਦੀਪ।
ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ।
ਅੱਜ ਮਿੰਦੇ ਦੇ ਪਤਾ ਨਹੀਂ ਕਿੱਥੋਂ।
ਓ ਵੀ ਬੱਲੇ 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 ਬੱਲੇ।
ਅਰੇ ਏਸੀ ਬੰਦ ਕਰ। ਆ ਆ ਕਾਈ ਕਿੱਥੋਂ ਆ ਗਈ?
ਇਹ ਕਹਿੰਦੀ ਮੈਂ ਹੀ ਲੈ ਕੇ ਜਾਣਾ। ਅਰ ਵੋਟਾਂ ਸਦੈਣ ਸਿੱਟ ਕੇ ਨਹੀਂ ਗਈ ਆ ਆ ਜਿਹੜੀ ਤੁਹਾਡੀ ਲਾਡਲੀ ਜੋਤੀ।
ਚਾਹੀਦੀ ਐ ਇਹ।
ਆ ਲੈ ਚਲੋ ਜੀ।
ਉਹਦਾ ਹੈ ਉਹ ਦਿਖਦੀਆਂ ਵੀ ਚਾਹੀਦੀ।
ਕਿਹੜੀ ਸਾਈਡ ਬਣਾ, ਕਿਹੜੀ ਪਰਲੀ ਸਾਈਡ?
ਹਾਂ,
ਭਰਜਾਈ ਮੇਰੀ ਕੱਪੜੇ ਧੋਣ ਲੱਗੀ ਹੋਈ ਆ।
ਛੱਡ ਦੇ ਪੁੱਤ, ਆਪਣਾ ਸੈਂਡਲ ਲੱਗਿਆ ਮੌਰੀ ਛੱਡ ਦੇਣਾ।
ਉਹ ਫੋਨ ਹੀ ਅੰਦਰ ਰੱਖ ਲਈ।
ਰੱਖ ਲੈਣਾ ਉਹ ਘਰੇ ਆ।
ਬੱਲੇ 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 ਬੱਲੇ। ਸਵੇਰੇ ਛੇ ਵਜੇ ਦੀ ਮਸ਼ੀਨ ਚੱਲਦੀ ਹੈ, ਛੇ ਵਜੇ ਦੀ।
ਆਹ
ਕਦੇ ਟੀ-ਸ਼ਰਟ ਕੋਈ ਪਾਤੀ, ਕੋਈ ਧੋਤੀ, ਕੋਈ ਪਰਨਾ ਧੋਤਾ, ਕਦੇ ਆਹ ਕਰਤਾ, ਕਦੇ ਉਹ ਕਰਤਾ।
ਇੱਕ ਇੱਕ ਕੱਪੜਾ ਪਾਈ ਜਾਂਦੇ ਆ।
ਬਸ ਆ ਲੈ, ਇਹਨੇ ਵੀ ਸੈਂਡਲ ਭਗਾ ਕੇ ਮਾਰੇ। ਲੈ ਡੈਡੀ, ਇੱਕ ਮਿੰਟ ਮੈਂ ਘਮਾਉਣਾ, ਖੜ ਜਾ ਯਾਰ
ਮਾਮੀ ਤੋਂ ਪਾ ਲਾ ਸੈਂਡਲ।
ਅਸੀਂ ਸੀਸਾ ਉਤਾਰ ਦੋ ਸੀਸਾ
ਇੱਕ ਮਿੰਟ, ਥੋੜੀ ਜਿਹੀ ਪਿੱਛੇ ਕਰ। ਉਹ ਸੀਸਾ ਵੀ ਤਾਰਦਾ ਮੈਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਜਿਹੜਾ ਸੌਖਾ ਜਿਹਾ।
ਗੱਡੀ ਵੀ ਸਾਲੀ ਅੱਗ ਵਰਗੀ ਹੋਈ ਵੀ ਵਿੱਚ ਤੇ।
ਚੱਲ ਕੋਈ ਨੀ, ਦਸ ਮਿੰਟ।
ਫਿਰ ਮੈਂ ਤਾਂ ਕਹਿੰਦੀ ਗੱਡੀ ਸਟਾਰਟ ਕਰਕੇ ਪਾਣੀ ਮਾਰ ਲੋ।
ਉਹ ਬਸ
ਲੈ ਡੈਡੀ।
ਜਦ ਨੂੰ ਆਪਾਂ ਨੇ ਖਵਾਉਣਾ ਪਹੁੰਚ ਜਾਣਾ।
ਹਾਂ
ਨਹੀਂ ਡੈਡੀ, ਜ਼ਰੂਰੀ ਹੈ।
ਪਿੱਛੇ ਲਾਈ ਨਾ, ਤਾਰ ਕੇ ਰੱਖਣੀ ਬਾਹਰ ਹਵਾ ਆਉਂਦੀ।
ਆ ਲੋ, ਹੁਣ ਸਟਾਰਟ ਹੀ ਕਰ ਦਵਾਂ। ਹਾਂ ਵਾਹਿਗੁਰੂ।
ਤਾਰ ਕੇ।
ਉਹ ਹੋ ਜਾਂਦੀ ਹੈ, ਟਾਈਫਾਇਡ ਖਤਮ ਕਰਦਾ ਤਾਕਤ।
ਹਾਂ
ਹਾਂ
ਆਪਾਂ
ਹਾਂ
ਕੋਈ ਆ ਦਵਾਈ ਦਵਾਈ ਦਾ ਕਿਹਦਾ
ਦਵਾਈ ਦੂਈ ਨਹੀਂ ਕਰਿਆ ਹੈਗਾ ਕੰਮ।
ਲੈ ਕੇ ਜਾਂਗੀ ਨੂੰ।
ਤੋੜੀ ਖੜਾਉਣੀ ਹੈ, ਲੈ ਕੇ ਨਹੀਂ ਕਿਤੇ ਵੀ ਜਾਣੀ ਮੈਡਮ ਜੀ ਇਹ।
ਸਾਮਾਨ ਕਰਾ।
ਕੱਪੜੇ ਰੱਖਣੇ ਆ। ਆ ਫੜੋ ਫੋਨ।
ਚਲੋ ਮਿਲਦੇ ਜੀ ਤੁਹਾਨੂੰ ਫੇਰ ਥੋੜੀ ਦੇਰ ਤੱਕ। ਪਹੁੰਚ ਗਏ ਜੀ ਖੰਨੇ ਸ਼ਹਿਰ ਦੇ ਵਿੱਚ।
ਤੇ ਟ੍ਰੈਫਿਕ ਸੋਹਣੀ ਆ ਉਰੇ ਵੀ।
ਹੂੰ,
ਇੱਕ ਉੱਦਾਂ ਵੀ ਸਕੂਲਾਂ ਨੂੰ ਛੁੱਟੀ ਹੋ ਗਈ ਬੱਚਿਆਂ ਨੂੰ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਸਲੋ ਚੱਲਣਾ ਚਾਹੀਦਾ।
ਸਹੀ।
ਆਪਾਂ ਨੇ ਆ ਪੁਲ ਨਹੀਂ ਨਾ ਚੜ੍ਹਨਾ ਹੈਗਾ।
ਨਹੀਂ, ਪੁਲ ਦੇ ਥੱਲੇ ਜਾਣਾ ਹੈ।
ਹਾਂ, ਪੁਲ ਦੇ ਥੱਲੇ। ਵੈਸੇ ਇਹ ਪੁਲ ਨੇ ਜਿਹੜੇ ਰਾਹਗੀਰ ਆ ਉਹਨਾਂ ਵਾਸਤੇ ਤਾਂ ਬਹੁਤ ਸੌਖਾ ਕਰਤਾ ਕੰਮ।
ਹਾਂ,
ਮਾਂ ਜਿਹੜੇ ਰਾਹਗੀਰ ਆ ਆਪਣੇ ਵਰਗੇ, ਉਹਨਾਂ ਵਾਸਤੇ ਤਾਂ ਬਹੁਤ ਸੌਖਾ ਹੋ ਗਿਆ ਕੰਮ, ਪਰ ਜਿਹੜੇ ਹੁਣ ਦੁਕਾਨਦਾਰ ਆ ਉਹਨਾਂ ਨੂੰ ਔਖਾ ਹੋ ਗਿਆ।
ਗੱਡੀਆਂ ਗੁੱਡੀਆਂ ਦਾ ਔਖਾ। ਹਾਂ
ਹੁਣ ਆਪਾਂ ਨੂੰ ਇੱਥੇ ਜਾਣਾ ਵੀ ਰੋਂਗ ਸਾਈਡ ਪੈਣਾ, ਮੈਂ ਰੋਂਗ ਸਾਈਡ ਜਾਣਾ ਪੈਣਾ ਅੰਦਰ।
ਹਾਂ, ਉਹ
ਉਹ ਸਾਹਮਣੇ ਗੱਡੀਆਂ ਜਾਂਦੀਆਂ ਪਰ ਇਹਨੂੰ ਨਾ ਕੁਛ ਆਉਂਦਾ ਤਾਂ ਨਹੀਂ ਇੱਧਰ ਨੂੰ।
ਆਟੋ।
ਆਟੋ ਵਾਲਾ ਵੀ ਰੁਕੂਗਾ ਹੀ ਕਿਤੇ ਨਾ ਕਿਤੇ ਤਾਂ, ਜਗ੍ਹਾ ਹੈਗੀ ਜੀ ਪੂਰੀ ਪੂਰੀ ਸਾਡੀ ਉਰੇ। ਵੀਰ ਆ ਜਾ।
ਜਗ੍ਹਾ ਬੰਦ ਛੱਡੀ ਹੁੰਦੀ ਹੈ।
ਹੁਣ ਜਿੰਨਾ ਕੁ ਡੈਡੀ ਉਰੇ ਨੂੰ ਰਸਤਾ ਤਾਂ ਉਨਾ ਕੇ ਬਣਨਾ ਤਾਂ ਹੈ।
ਹਾਂ,
ਦੋ ਵੈਨ ਵੀ ਆ ਇੱਕ।
ਓਹੋ ਓਹੋ,
ਉਹਨਾਂ ਨੂੰ ਗੱਡੀ ਨਹੀਂ ਆਉਂਦੀ ਦਿਖਦੀ ਬਸ।
ਆਏ ਆਪੇ ਹੀ ਆ ਜਾਂਦੇ।
ਆਹ ਰਸਤਾ ਹੈਗਾ ਕਿ ਇੱਧਰ ਨੂੰ ਮੁੜ ਜਾਣਾ ਉਹਨੇ ਮੈਨੂੰ ਲੱਗਦਾ। ਆਟੋ ਵਾਲੇ ਨੂੰ ਤਾਂ, ਆਟੋ ਵਾਲਾ ਤਾਂ ਮੁੜ ਗਿਆ, ਹੁਣ ਉਹਨੂੰ ਦੇਖਣਾ ਪੈਣਾ।
ਹਾਂ
ਇੱਕ ਉਹ ਸਾਹਮਣੇ ਟਰੈਕਟਰ ਵੀ ਖੜਾ, ਪਤਾ ਨਹੀਂ ਪੁਲ ਤੇ ਗਾਂ ਖੜਾ, ਗਾਂ ਖੜਾ ਤੋਰ ਲਿਆ ਉਹ ਗੱਡੀ।
ਪੁਲ ਤੇ ਗਾਹਾਂ ਹੈ ਉੱਥੇ।
ਆਟੋ ਕਿਆ ਕਰਦਾ ਬਾਈ, ਜਮੀ ਹੌਲੀ ਹੌਲੀ ਆ ਰਿਹਾ ਮਸਤੀ ਚ ਆਪਣੀ ਚ। ਹੁਣ ਤਾਂ ਗੱਡੀ 'ਚ ਜਵਾਕ ਵੀ ਨਹੀਂ ਹੈਗਾ ਤੇਰੇ ਕੋਲ ਕੋਈ,
ਹੈਗਾ ਇੱਕ।
ਇੱਕੇ ਤਾਂ ਹੀ ਉਹਦਾ ਆਟੋ ਵਾਲਾ ਵੀ ਉਰੀ ਖੜਾ ਕੇ ਖੜ ਗਿਆ। ਉਹ ਭਰਾਵਾ ਮੈਂ ਵੀ ਸਿੱਧੇ ਹੀ ਜਾਣਾ, ਤੂੰ ਐ ਮੋੜ ਕੇ ਫੇਰ ਕੱਢ ਲਈ,
ਮੈਂ ਕਹਿੰਦਾ
ਹੂੰ,
ਪਤਾ ਨਹੀਂ।
ਆਪਣਾ ਸੌਖਾ ਕਰਦਾ।
ਹਾਂ,
ਇੱਧਰ ਤੋਂ ਮੁੜੂਗੀ ਨਹੀਂ ਦੱਸ।
ਉਹ ਕਹਿੰਦਾ ਮੈਂ ਪਰਲੀ ਸਾਈਡ, ਆਪਾਂ ਨੂੰ ਕਹਿੰਦਾ ਵੀ ਤੁਸੀਂ ਗਲਤ ਸਾਈਡ ਆ ਰਹੇ ਆ। ਮੈਂ ਤਾਂ ਪਹਿਲੇ ਹੀ ਕਹਿ ਤਾ ਵੀ ਰੋਂਗ ਸਾਈਡ ਆਪਾਂ।
ਹੂੰ, ਆਹੀ ਭੈਣ ਦੀ ਗੱਲ।
ਦਿਖਦਾ ਹੁਣ ਤੁਹਾਨੂੰ ਪਿੱਛੇ?
ਹਾਂ ਹਾਂ, ਮੈਨੂੰ ਤਾਂ ਸਭ ਕੁਝ ਦਿਖਦਾ। ਚਲੋ ਬਈ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਉਹ ਟਰੈਕਟਰ ਸਾਹਿਬ ਦਾ ਹੋਇਆ।
ਉਹਦਾ ਟਿਕਾਣੇ ਖੜਾ ਡੈਡੀ।
ਹਾਂ,
ਹਾਂ,
ਰੋਕ ਲਾ, ਰੋਕ ਲਾ ਵੇ, ਰੋਕ ਲਾ।
ਉਹ ਕਹਿੰਦੇ ਹੀ ਆ।
ਰੋਕ ਲੈਣਾ ਉਹਨੂੰ ਤਾਂ ਸਾਈਡ ਦੇ ਕੇ ਆਪਾਂ ਨੂੰ। ਅਲਜਾ ਬਾਜੀ ਯਾਰ ਪੁਲ ਥੱਲੇ ਵੀ
ਹੂੰ।
ਬਾ ਗਿਆ ਹਸਪੀਟਲ ਵੀ ਉਹਦਾ, ਉਹਦੇ ਹਸਪੀਟਲ ਕੋਲੇ ਉਤਰਦਾ ਆ।
ਉਹ ਸਾਹਮਣੇ ਹੀ ਆ। ਹਾਂ, ਜਿੱਥੇ ਚਿੱਟੀ ਗੱਡੀ ਖੜੀ ਆ।
ਹਾਂ, ਇੱਕ ਤਾਂ ਗੇਟ ਉਹਦਾ ਆਈ ਇੱਧਰਲੀ ਸਾਈਡ ਨੂੰ।
ਹਾਂ,
ਫਿਰ ਹੁਣ
ਆਪਾਂ ਉੱਥੇ ਨੂੰ ਲਾਓ, ਆਪਾਂ ਮੂਹਰੇ ਜਾਵਾਂਗੇ ਪਹਿਲਾਂ, ਪਿੱਛੇ ਤਾਂ ਆਉਂਦੇ ਰਹੇ।
ਚਲੋ ਮਿਲ ਲਈਏ ਜੀ ਇੱਕ ਵਾਰ ਡਾਕਟਰ ਨੂੰ।
ਵੀ ਤੇ ਡਾਕਟਰ ਨੂੰ ਮਿਲੀਏ।
ਡੈਡੀ ਹੋ ਗਏ ਜੀ ਐਡਮਿਟ ਤੇ ਖਾਣਾ ਪੀਣਾ ਇਹਨਾਂ ਦਾ ਕਰਤਾ ਸਾਰਾ ਬੰਦ। ਖਾਣਾ ਤੁਹਾਡਾ ਕਰਤਾ ਬੰਦ, ਪੀਣਾ ਤਾਂ ਸਭ ਚੱਲਦਾ ਹੈ। ਹਾਂ, ਕਹਿੰਦੇ ਖਾਣਾ ਨਹੀਂ ਤਿੰਨ ਦਿਨ ਕੁਛ ਵੀ ਹੁਣ, ਪੀਣ ਵਾਸਤੇ ਜੋ ਮਰਜ਼ੀ, ਜਦ ਤੱਕ ਇੰਜੈਕਸ਼ਨ ਚੱਲਦੇ ਤੁਹਾਡੇ ਆ।
ਹੂੰ।
ਬੁਖਾਰ ਤਾਂ ਚੜਿਆ ਨਹੀਂ, ਫਿਰ ਵੀ ਜਿਹੜਾ ਸੋਡੀਅਮ ਘਟਿਆ ਵਾ ਤੁਹਾਡਾ, ਉਹਦਾ ਟਰੀਟਮੈਂਟ ਚਲਾਉਣਾ ਪੈਣਾ।
ਹੈਂ?
ਸੋਡੀਅਮ ਘੱਟ ਗਿਆ ਤੁਹਾਡਾ, ਸੋਡੀਅਮ ਸੋਡੀਅਮ ਦੇ ਇੰਜੈਕਸ਼ਨ ਲੱਗਣੇ, ਉਹ ਕਹਿੰਦੇ ਵੀ ਘੱਟੋ ਘੱਟ ਤਿੰਨ ਦਿਨ ਤਾਂ ਲੱਗਣੇ ਹੀ ਆ ਉਹ।
ਹੂੰ। ਕੋਈ ਨਹੀਂ ਪਤਾ ਕਿਆ ਹੁੰਦਾ।
ਹਾਂ, ਅੱਠ ਅੱਠ ਘੰਟੇ ਬਾਅਦ ਲੱਗਣੇ ਆ, ਵੀ ਉਹ ਤਿੰਨ ਦਿਨ ਲੱਗ ਕੇ ਹੀ ਪੂਰਾ ਹੋਣੇ ਆ ਉਹ।
ਕੋਈ ਨਹੀਂ।
ਹਾਂ, ਸੋਡੀਅਮ ਇੱਕ T L C D L C ਵੀ ਤੁਹਾਡੇ ਬੱਤੀ ਹਜ਼ਾਰ ਆ, ਜਿਹੜੇ ਬਿਮਾਰੀ ਨਾਲ ਲੜਨ ਵਾਲੇ ਸੈੱਲ ਆ ਨਾ,
ਹੂੰ।
ਉਹ ਵੀ ਘਟੇ ਹੋਏ ਆ। ਜਿਹੜਾ ਸੋਡੀਅਮ ਘਟਣ ਨਾਲ ਤੁਸੀਂ ਕਹਿੰਦੇ ਮੇਰਾ ਸਰੀਰ ਸੁਸਤ ਆ, ਉਹ ਸੋਡੀਅਮ ਘਟਣ ਨਾਲ ਹੋਇਆ ਵਾ ਉਹ।
ਪੀ ਲਾ। ਖਾ ਲਓ, ਖਾ ਲਓ।
ਹੁਣ ਤੁਸੀਂ ਐਕਟਿਵ ਰਹੋ, ਜਿੱਕਣਾ ਘਰ ਐਕਟਿਵ ਤੇ ਹੁਣ ਤੁਸੀਂ ਐਂ ਬਹਿ ਕੇ ਜਿੱਕਣਾ ਮਰੀਜ਼ ਹੁੰਦੇ ਹੋ।
ਪੀ
ਐਕਟਿਵ ਜਿਹਾ ਰਹੋ ਥੋੜ੍ਹਾ ਜਿਹਾ। ਸੋਡੀਅਮ ਘਟਣ ਕਰਕੇ ਨਾ ਸੁਸਤੀ ਜਿਹੀ ਪੈ ਰਹੀ ਤੁਹਾਨੂੰ, ਜਿਹੜੀ ਸੋਡੀਅਮ ਘਟ ਗਿਆ, ਸੋਡੀਅਮ ਘਟਣ ਕਰਕੇ ਸੁਸਤੀ ਪੈ ਰਹੀ ਹੈ।
ਹਾਂਜੀ, ਖਾ ਕੇ ਆਏ ਸੀਗੇ।
ਦੋ ਘੁੱਟਾਂ 'ਚ ਸੁੱਟ ਲਓ ਅੰਦਰ, ਇੱਕ ਇੱਕ ਘੁੱਟ ਪੀਂਦੇ ਆ, ਦੋ ਘੁੱਟਾਂ 'ਚ ਮਾਰੋ ਗਲਾਸ ਅੰਦਰ, ਕਿ ਸਹਿੰਦਾ ਨਹੀਂ ਅੰਦਰ।
ਕੀ ਹਾਲ ਹੈ? ਹੋਰ ਠੀਕ ਹੈ? ਤਿੰਨ ਚਾਰ ਦਿਨ ਹੋ ਗਏ ਤੁਹਾਨੂੰ, ਹੈ ਨਾ? ਹਾਂ, ਬੀਬੀ ਨੂੰ ਦੇਈ ਤਿੰਨ ਚਾਰ ਦਿਨ ਹੋ ਗਏ ਤੁਹਾਨੂੰ, ਹੈ? ਚਲੋ।
आप क्या चाय लेके आते हैं?
ਜੂਸ ਜੂਸ ਸੇਵ ਤਾਂ ਲੈ ਕੇ ਆਏ ਤੁਸੀਂ,
अच्छा, हाँ।
ਭਾਈ ਦੇ ਗਲਾਸ ਪੀ ਲਓ।
ਸੇਵ ਲੈ ਕੇ ਆਏ ਮੇਰੇ ਤੋਂ।
ਭਾਈ ਦੇ ਗਲਾਸ, ਉਹ ਗਲਾਸ ਲੈਣ ਆ ਵੀ ਗਿਆ, ਦੇ ਆਉਣੇ ਤੇ ਯਾਰ ਅਸੀਂ ਗਲਾਸ ਤੇਰੇ ਗਲਾਸ
ਹਾਂ,
ਕੋਈ ਨਹੀਂ, ਆਰਾਮ ਨਾਲ ਪੀਓ ਜੀ, ਮੈਂ ਤਾਂ ਗਲਾਸ ਹੋਰ ਵੀ ਲੈਣਾ।
ਮੈਂ ਮੈਂ ਫੜਾਇਆ। ਅੱਛਾ ਅੱਛਾ ਅੱਛਾ, ਉਹਨੂੰ ਦੇ ਲਾ ਉੱਧਰ ਲਾ।
सेव सेव की रेट में
ਟਿੱਡੀ,
ਸੇਵ ਅੱਸੀ ਰੁਪਏ ਕਿਲੋ, ਅੱਸੀ ਰੁਪਏ ਕਿਲੋ।
ਇਹ ਟਿੱਡੀ ਲੈ ਇਹਨੂੰ ਪਿਲਾ ਦੇ,
ਅੱਜ ਕੱਲ੍ਹ ਸੌ ਰੁਪਏ ਕਿਲੋ ਸੇਬ ਵਿਕਿਆ।
ਤਾਂ ਪੀ ਲੈ
ਮਿਲ ਜਾਓ ਤੇ ਵੀਹ ਰੁਪਏ ਕਰ ਦੂੰਗਾ ਨਾਲ।
ਬਸ। ਇਹ ਨਹੀਂ ਪੀਣਾ ਹੈਗਾ, ਬਿਸਕੁਟ ਖਾ ਲੈਣੇ ਆ।
ਕੱਲ ਮੈਂ ਆਇਆ ਸੀ, ਸੇਬ ਲੈਣ ਗਿਆ ਸੀ, ਮਿਲਿਆ ਨਹੀਂ, ਮਹਿੰਗਾ
ਜੱਦੀ ਆਈ ਇਹ ਮੂੰਹ ਤਾਂ ਨਹੀਂ ਇਹਨੇ ਟਿਕਾਇਆ ਆਪਣਾ।
ਲੁਧਿਆਣੇ ਦੇ ਮੈਂ ਲਿਆਉਂਦਾ ਹੁੰਦਾ।
ਜੇ ਵੋ ਜੇ ਵੋ
ਨਿਆਣਿਆਂ ਦਾ ਕੰਮ ਕਿਆ ਹੁੰਦਾ?
ਜਿੱਥੇ ਮੌਸਮੀ ਨਾ ਮਿਕਸ ਦਿੰਦੇ ਨੇ, ਮਿਕਸ
ਬਸ ਇਹਨੂੰ ਇਨਫੈਕਸ਼ਨ ਤੇ ਬਚਾਉਣਾ ਪੈਣਾ ਥੋੜ੍ਹਾ ਜਿਹਾ।
ਪੂਰੇ ਸਫਾਈ
ਬਾਹਰ ਦਾ ਮੋਟਾ
ਥੱਲੇ ਨਾ ਉਤਰਨੀ, ਥੱਲੇ ਨਾ ਉਤਰਨੀ, ਬਸ
ਬਹੁਤ ਆ, ਉੱਪਰ ਥੱਲੇ ਉਤਰੀ ਨਹੀਂ ਜੱਦੀ ਹੈ, ਮੰਜੇ
ਕੱਚ ਲੈ ਕੇ ਆਉਂਦਾ
ਉਤਰਨੀ।
ਟ੍ਰਾਂਸਫਰ ਕਰਦੀ ਆ।
ਲੈ ਲਾ, ਮੌਸਮੀ ਵਧੀਆ ਮਿਲਦੀ ਹੈ।
ਮੰਜੇ ਪਰ ਕਾਬੂ ਕਰਕੇ ਰੱਖ ਇਹਨੂੰ। ਆ ਲੈ ਜਾਓ ਭਾਜੀ ਗਲਾਸ, ਗਲਾਸ ਲੈ ਜਾਓ ਅੱਜ।
ਕੋਈ ਬਾਤ ਨਹੀਂ, ਪੀ ਲਓ ਜੀ ਆਰਾਮ ਨਾਲ।